ਇਹ ਉਸ ਕਥਿਤ ਵੀਡੀਓ ਬਾਰੇ ਆ ਜਿਹੜੀ ਮਾਨ ਸਾਹਿਬ ਦੀ ਵੀਡੀਓ ਵਾਇਰਲ ਕੀਤੀ ਸੀ ਜਗਮਨ ਸਮਰਾ ਨੇ, ਉਹ ਮਾਮਲਾ ਵੀ ਠੰਡਾ ਜਿਹਾ ਹੋ ਗਿਆ ਸੀ, ਪਰ ਹੁਣ ਕਹਿੰਦੇ ਕਿ ਇਹ ਮਾਮਲਾ ਹਾਈ ਕੋਰਟ ਚਲਾ ਗਿਆ। ਦੋ ਬੀਬੀਆਂ ਸ਼ਿਕਾਇਤ ਲੈ ਕੇ ਗਈਆਂ ਨੇ ਕਿ ਸਾਨੂੰ ਜਗਮਨ ਸਮਰਾ ਦੇ ਰਿਸ਼ਤੇਦਾਰ ਕਹਿ ਕੇ ਇਹਨਾਂ ਨੇ ਚੱਕ ਲਿਆ, ਸਾਡੇ ਤੇ ਤਸ਼ੱਦਦ ਕੀਤਾ, ਜਦ ਕਿ ਸਾਡਾ ਕੋਈ ਲੈਣਾ ਦੇਣਾ ਹੈ ਨਹੀਂ ਸੀ ਇਸ ਮਾਮਲੇ 'ਚ।
ਵੇਖੋ, ਦਿਲਚਸਪ ਕਹਾਣੀ ਕਿਤੇ ਇਹ ਨਾ ਹੋ ਜਾਵੇ ਕਿ ਕੋਰਟ ਕਵੇ ਕਿ ਪਹਿਲਾਂ ਵੀਡੀਓ ਵੇਖੀਏ, ਕਿ ਵੀਡੀਓ ਵੇਖੀਏ ਦਾ ਮਤਲਬ ਕਿ ਜਾਲੀ ਹੈ ਕਿ ਅਸਲੀ ਹੈ ਨਾ, ਵੀ ਪਹਿਲਾਂ ਤਾਂ ਇਹਦੀ ਜਿਹੜੀ ਪ੍ਰਮਾਣਤਾ ਹੈ ਉਹ ਚੈੱਕ ਕੀਤੀ ਜਾਣੀ ਚਾਹੀਦੀ ਹੈ।
ਜਾਂਚ ਕਰੀਏ ਜੀ, ਜਾਂਚ ਕਰੀਏ। ਹੂੰ
ਠੀਕ ਹੈ ਜੀ, ਕਿਉਂਕਿ ਇੱਥੋਂ ਤੇ ਸਰਕਾਰੀ ਪੱਖ ਤੋਂ ਤੇ ਆਪਾਂ ਕਹਿ ਲਈਏ ਕਿ ਇਹ ਸਾਫ਼ ਹੈ, ਸਪਸ਼ਟ ਹੈ, ਅਧਿਕਾਰਤ ਤੌਰ ਤੇ ਇਹਨਾਂ ਨੇ ਵੀਡੀਓ ਨੂੰ ਫੇਕ ਕਰਾਰ ਦਿੱਤਾ ਹੋਇਆ, ਪਰਚੇ ਕੀਤੇ ਹੋਏ ਆ।
ਜੀ ਜੀ
ਤੇ ਉਧਰੋਂ ਜਗਮਨ ਸਮਰਾ, ਮੈਨੂੰ ਨਹੀਂ ਲੱਗਦਾ ਕਿ ਉਹਦੇ ਅਕਾਊਂਟ ਇੱਥੇ ਚੱਲ ਰਹੇ ਨੇ ਇਸ ਟਾਈਮ, ਸਾਰਾ ਕੁਝ ਬਲੌਕ ਹੀ ਕਰਤਾ ਸੀ ਉਹਦੇ ਤੇ।
ਉਦੋਂ ਇੱਕ ਵਾਰੀ ਆਇਆ ਸੀ ਕਿ ਬਲੌਕ ਕਰਤਾ।
ਤਾਂ ਇੱਕ ਹੋਰ ਮੁਕੱਦਮਾ ਪਾਤਾ ਨਾ ਇਹਨਾਂ ਨੇ, ਕ੍ਰਿਪਟੋ ਦੇ ਬਹਾਨੇ ਬਈ ਪੈਸਾ ਇਕੱਠਾ ਕੀਤਾ, ਹਵਾਲੇ ਰਾਹੀਂ ਪੈਸਾ ਖੜਿਆ, ਮਨੁੱਖੀ ਤਸਕਰੀ ਦਾ ਵੀ ਮਾਮਲਾ, ਬੜਾ ਤਗੜੇ ਕੇਸ ਲਾਏ ਨੇ।
ਹੂੰ ਫਿਰ ਉਹ ਭੱਜਣ ਵਾਲਾ ਵੀ, ਜੇਲ੍ਹ ਚੋਂ ਭੱਜਣ ਵਾਲਾ, ਉਹ ਵੀ ਵਿੱਚ ਹੀ ਆ ਗਿਆ ਸੀ।
ਉਹ ਤਾਂ ਪਹਿਲਾਂ ਹੀ ਸੀਗਾ ਨਾ, ਉਹ ਤਾਂ ਜਦੋਂ ਤੁਸੀਂ ਕਸਟਡੀ ਚੋਂ ਫਰਾਰ ਹੋ ਗਏ ਤੇ ਉਹ ਤੁਹਾਡੇ ਤੇ ਪਰਚਾ ਆਟੋਮੈਟਿਕਲੀ ਕੱਟਿਆ ਜਾਣਾ।
ਹਾਂ, ਉਹ ਵੀ ਵਿੱਚ ਹੀ ਸੀ। ਹੂੰ ਉਹ ਚਰਚਾ ਦੇ ਵਿੱਚ ਦੁਬਾਰਾ ਆ ਗਿਆ ਸੀ ਨਾ ਉਹ ਬਾਅਦ ਦੇ ਵਿੱਚ ਵੀਡੀਓ ਦੇ।
ਹਾਂਜੀ, ਤਾਂ ਮਤਲਬ ਕਿ ਇਹ ਉਸੇ ਵੇਲੇ ਦਾ ਹੀ ਮਾਮਲਾ ਹੈ। ਹੁਣ ਆਪਾਂ ਇਹਨੂੰ ਚੀਜ਼ ਨੂੰ ਜੋੜ ਲੈਂਦੇ ਆ ਕਿ ਜਗਮਨ ਸਮਰਾ ਤੇ ਇਹਨਾਂ ਨੇ ਸ਼ਿਕੰਜਾ ਕਾਫੀ ਕੱਸਿਆ ਹੈ, ਕਾਫੀ ਮੁਕੱਦਮੇ ਲਾਤੇ, ਉਹਦੇ ਮੁੰਡੇ ਨੂੰ ਵੀ ਨਾਮਜ਼ਦ ਕਰ ਲਿਆ।
ਹੂੰ ਜੀ। ਹੂੰ
ਇਹ ਜਿਹੜਾ ਮਾਮਲਾ ਇਹ ਜਗਮਨ ਸਮਰਾ ਦੇ ਰਿਸ਼ਤੇਦਾਰ ਨੇੜਲੇ ਸ਼ਾਇਦ ਹੈਗੇ ਨੇ, ਪਰ ਮੈਂ ਅੱਗੇ ਵਾਰ-ਵਾਰ ਤੁਹਾਨੂੰ ਕਹਿੰਦਾ ਹੁੰਦਾ, ਬੇਨਤੀ ਕਰਦਾ ਹੁੰਦਾ ਕਿ ਕਿਸੇ ਦਾ ਰਿਸ਼ਤੇਦਾਰ ਹੋਣਾ ਗੁਨਾਹ ਨਹੀਂ ਹੁੰਦਾ ਯਾਰ।
ਹੂੰ ਹੂੰ
ਕੋਈ ਬੰਦਾ ਕਿਸੇ ਦੇ ਗੁਨਾਹ 'ਚ ਸ਼ਾਮਲ ਹੋਵੇ, ਗੁਨਾਹਗਾਰ ਤਦ ਬਣਦਾ ਉਹ।
ਜੀ।
ਹੁਣ ਇਹ ਕਹਾਣੀ ਜਿਹੜੀ ਆ ਉਹ ਇਹੋ ਆ ਕਿ ਇਹਨਾਂ ਦੀ ਇੱਥੇ ਤੇ ਸੁਣਵਾਈ ਹੋਣੀ ਨਹੀਂ ਸੀ।
ਹੂੰ
ਉਹ ਜਿਵੇਂ ਕਹਿੰਦਾ ਨਾ ਕਿ ਇੱਥੇ ਕੌਣ ਸੁਣੂ ਮੇਰੀ, ਇਹ ਪਿੰਡ ਤੇਰਾ ਪੰਚਾਇਤ ਤੇਰੀ, ਮੈਂ ਤੇ ਬੇਵਤਨਾ ਕਿਹੜਾ ਕਰੂ ਹਮਾਇਤ ਮੇਰੀ।
ਕਿਆ
ਠੀਕ ਹੈ ਨਾ ਜੀ। ਤਾਂ ਇੱਥੇ ਜਦੋਂ ਪਿੰਡ ਤੇਰਾ ਪੰਚਾਇਤ ਤੇਰੀ ਸਾਰਾ ਕੁਝ ਹੈ ਨਾ, ਤਾਂ ਫਿਰ ਉੱਥੇ ਕੀ ਹੁੰਦਾ ਕਿ ਕੋਰਟ ਕੋਲ ਜਾਂਦੇ ਤੁਸੀਂ, ਮੁਨਸਫ ਕੋਲ ਜਾਂਦੇ ਹੋ ਕਿ ਹਾਂ ਭਾਈ ਇਨਸਾਫ ਕਰੋ, ਤਾਂ ਉਹਨਾਂ ਨੇ ਹਾਈ ਕੋਰਟ ਗੁਹਾਰ ਲਾਤੀ, ਉੱਥੇ ਸਰਕਾਰ ਨੂੰ ਹੁਣ ਜਵਾਬ ਦੇਣਾ ਪਊਗਾ, ਕਿਉਂਕਿ ਉਹ ਕਹਿੰਦੇ ਆ ਕਿ ਜਗਮਨ ਸਮਰਾ ਸਾਡੇ ਨਾਲ ਮਿਲਦਾ ਵਰਤਦਾ ਹੀ ਨਹੀਂ, ਕਦੇ ਕੋਈ ਗੱਲਬਾਤ ਨਹੀਂ ਹੋਈ।
ਜੀ। ਹੂੰ ਜੀ।
ਅੱਗੇ ਬਹੁਤ ਰੌਲਾ ਪੈ ਚੁੱਕਾ ਨਾ ਇਸ ਚੀਜ਼ ਦਾ।
ਹੂੰ
ਪਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸਰਕਾਰ ਇਹਨਾਂ ਚੀਜ਼ਾਂ ਨੂੰ ਇੱਥੇ ਗੌਲਦੀ ਨਹੀਂ, ਤਾਂ ਫਿਰ ਬੰਦੇ ਨੂੰ ਜਾਣਾ ਕਿੱਥੇ ਪੈਂਦਾ? ਜੱਜ ਕੋਲ, ਕੋਰਟ ਕੋਲ, ਕਿ ਭਾਈ ਮੈਨੂੰ ਨਿਆਂ ਦਿਓ। ਹੁਣ ਇੰਟਰਸਟਿੰਗ ਕਹਾਣੀ ਇਹੀ ਰਹੇਗੀ ਕਿ ਸਰਕਾਰ ਉਹਦੇ ਤੇ ਜਾ ਕੇ ਕੀ ਜਵਾਬ ਦਿੰਦੀ ਹੈ ਤੇ ਉਹ ਜਾ ਕੇ ਕਿਵੇਂ ਦਲੀਲਾਂ ਪੇਸ਼ ਕਰਦੇ।
ਜੀ।
ਤਾਂ ਮੇਰੇ ਖਿਆਲ ਦੇ ਨਾਲ ਉਹਨਾਂ ਨੂੰ ਉੱਥੋਂ ਰਿਲੀਫ ਮਿਲ ਜਾਣੀ ਆ, ਕਿਉਂਕਿ ਮੁਕੱਦਮਾ ਹੀ ਬਹੁਤ ਪੁਰਾਣਾ ਹੈ ਨਾ।
ਹੂੰ
ਉਹ ਐਫ ਆਈ ਆਰ ਆਪਾਂ ਕਢਾਈ ਵੀ ਸੀਗੀ ਮੇਰੇ ਖਿਆਲ ਦੇ ਨਾਲ, ਜਿਹਦੇ 'ਚ ਇਹਨਾਂ ਨੂੰ ਦੋ ਜਣਿਆਂ ਨੂੰ ਨਾਮਜ਼ਦ ਕੀਤਾ ਹੈ, ਉਹ ਤੇ ਐਫ ਆਈ ਆਰ ਪੁਰਾਣੀ ਆ, ਉਹਦੇ ਵਿੱਚ ਵਲੇਟਤਾ ਇਹਨਾਂ ਨੂੰ ਪੁਰਾਣੇ ਮੁਕੱਦਮੇ 'ਚ।
ਜੀ।
ਮੈਂ ਤੁਹਾਨੂੰ ਦੱਸਿਆ ਨਾ ਪੁਰਾਣੇ ਮੁਕੱਦਮੇ ਖੁੱਲੇ ਸੀਗੇ, ਉਹੀ ਕੰਮ ਇਹਨਾਂ ਨੇ ਕਰਤਾ।
ਹੂੰ
ਤਾਂ ਗੱਲ ਇਹ ਆ ਕਿ ਕੋਰਟਾਂ ਫਿਰ ਤੁਹਾਨੂੰ ਪਤਾ ਜਦੋਂ ਕੱਤਦੀਆਂ ਤੇ ਫਿਰ ਬੜਾ ਬਰੀਕ ਕੱਤਦੀਆਂ, ਫਿਰ ਉੱਥੇ ਤੁਸੀਂ ਮਤਲਬ ਕਿ ਲੱਲੇ ਭੱਬੇ ਨਹੀਂ ਕਰ ਸਕਦੇ, ਤਥਾਤਮਕ ਤੌਰ ਤੇ ਫਿਰ ਤਿਆਰੀ ਨਾਲ ਹੀ ਜਾਣਾ ਪੈਂਦਾ।
ਬਿਲਕੁਲ ਬਿਲਕੁਲ। ਹੂੰ
ਸੋ ਇਸ ਕਰਕੇ ਕਾਫੀ ਰੌਚਕ ਹੈ ਇਹ ਵੀ ਮਾਮਲਾ ਜੀ।
ਜੀ।